ਇੱਕ ਪਾਸੇ ਜਿੱਥੇ Punjab ਸਰਕਾਰ ਮੁਹੱਲਾ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਉਹਨਾਂ ਦੇ ਘਰ ਦੇਣ ਦਾ ਦਾਅਵਾ ਕਰ ਰਹੀ ਹੈ, ਉੱਥੇ ਹੀ ਦੂਜੇ ਪਾਸੇ ਹਸਪਤਾਲਾਂ ਦੇ ਵਿੱਚ ਤੈਨਾਤ ਸਟਾਫ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ੍ਹਦਾ ਨਜ਼ਰ ਆ ਰਿਹਾ ਹੈ। ਬੀਤੀ ਰਾਤ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਮਹਿਲਾ ਨੇ 6ਵੇਂ ਮਹੀਨੇ ਦੀ ਪ੍ਰੈਗਨੈਂਸੀ ਦੇ ਵਿੱਚ ਸਿਵਲ ਹਸਪਤਾਲ ਦੇ ਗੇਟ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਸਟਾਫ ਨੂੰ ਸਮੱਸਿਆ ਦੱਸੀ ਗਈ ਸੀ ਕਿ ਪ੍ਰੈਗਨੈਂਸੀ ਦੇ ਦੌਰਾਨ 6ਵੇਂ ਮਹੀਨੇ ਵਿੱਚ ਹੀ ਮਹਿਲਾ ਨੂੰ ਦਰਦ ਹੋ ਰਿਹਾ ਹੈ, ਪਰ ਡਾਕਟਰਾਂ ਤੋਂ ਲੈ ਕੇ ਕਿਸੇ ਵੀ ਸਟਾਫ ਮੈਂਬਰ ਨੇ ਕੋਈ ਪਰਵਾਹ ਨਹੀਂ ਕੀਤੀ। ਸਾਰੇ ਕਹਿੰਦੇ ਰਹੇ ਕਿ ਹੁਣ ਇਲਾਜ ਸ਼ੁਰੂ ਕਰਦੇ ਹਾਂ। 1-1.5 ਘੰਟੇ ਬਾਅਦ ਸ਼ਾਮੀ 7 ਵਜੇ ਸਟਾਫ ਨੇ ਕਾਗਜ਼ੀ ਫਾਰਮੈਲਿਟੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਦਰਦ ਬਰਦਾਸ਼ਤ ਤੋਂ ਬਾਹਰ ਹੋ ਗਿਆ ਅਤੇ ਉਹਨਾਂ ਨੇ ਫਿਰ ਤੋਂ ਸਟਾਫ ਨੂੰ ਰਿਕੁਐਸਟ ਵੀ ਕੀਤੀ, ਪਰ ਇੰਨੇ ਦੇ ਵਿੱਚ ਰਾਤ ਦੇ 10 ਵੱਜ ਗਏ ਅਤੇ ਸਟਾਫ ਦੀ ਨਵੀਂ ਸ਼ਿਫਟ ਸ਼ੁਰੂ ਹੋ ਗਈ। ਰਾਤ ਵਿੱਚ ਜਿਹੜੇ ਵੀ ਸਟਾਫ ਦੀ ਡਿਊਟੀ ਲੱਗੀ ਸੀ, ਉਹਨਾਂ ਦੇ ਵਿੱਚ ਆਏ ਨਵੇਂ ਸਟਾਫ ਦਾ ਰਵੱਈਆ ਤਾਂ ਹੋਰ ਵੀ ਵੇਖਣ ਵਾਲਾ ਸੀ, ਇੰਨਾ ਜ਼ਿਆਦਾ ਖਰਾਬ ਸੀ ਕਿ ਉਹਨਾਂ ਦੇ ਵਿਵਹਾਰ ਨੂੰ ਵੇਖ ਕੇ ਮਹਿਲਾ ਨੂੰ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਪਰਿਵਾਰਕ ਮੈਂਬਰ ਵੀ ਪਰੇਸ਼ਾਨ ਹੋ ਗਏ। ਉਹਨਾਂ ਦੱਸਿਆ ਕਿ ਰਾਤ ਦੇ ਸਟਾਫ ਖਾਣਾ ਖਾਣ ਦੇ ਵਿੱਚ ਲੱਗੇ ਰਹੇ, ਚੈੱਕਅਪ ਕਰਨ ਦੀ ਬਜਾਏ ਉਹਨਾਂ ਨੇ ਮਹਿਲਾ ਨੂੰ ਸੈਰ ਕਰਵਾਓ ਕਰਨ ਦੀ ਗੱਲ ਕਹਿਤੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਸਪਤਾਲ ਦੇ ਬਾਹਰ ਜਿਵੇਂ ਹੀ ਮਹਿਲਾ ਨੂੰ ਸਟ੍ਰੈਚਰ ਤੇ ਲੈ ਕੇ ਜਾਣ ਦੀ ਤਿਆਰੀ ਕੀਤੀ ਗਈ, ਉਸੇ ਸਮੇਂ ਮਹਿਲਾ ਦੀ ਡਿਲੀਵਰੀ ਹੋ ਗਈ। ਹਸਪਤਾਲ ਦੇ ਗੇਟ ਦੇ ਕੋਲ ਹੀ ਮਹਿਲਾਵਾਂ ਨੇ ਦੁਪੱਟਿਆਂ ਦੀ ਆੜ ਵਿੱਚ ਮਹਿਲਾ ਦੀ ਡਿਲੀਵਰੀ ਕਰਾਈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਗੌਤਮ ਕੁਮਾਰ ਹੈ ਨਾਮ।
ਕੀ ਰਾਤ ਨੂੰ ਪੂਰਾ ਮਾਮਲਾ ਹੋਇਆ ਸੀ? ਕੀ ਤੁਸੀਂ ਸ਼ਿਕਾਇਤ ਦਰਜ ਕਰਵਾਈ ਹੈ? ਕੀ ਇਹ ਪੂਰਾ?
ਸਰ, ਮਾਮਲਾ ਆਇਆ ਵਾ, ਕੱਲ੍ਹ 6:30 ਵਜੇ ਅਸੀਂ ਇੱਥੇ ਹੋਸਪਿਟਲ ਆਏ ਸੀਗੇ। ਸਾਡਾ ਪਹਿਲੇ ਦਿਨ ਤੋਂ ਇੱਥੇ ਹੀ ਇਲਾਜ ਚੱਲ ਰਿਹਾ। ਪ੍ਰੈਗਨੈਂਸੀ ਹੈ ਮੇਰੇ ਸਾਲੇ ਦੀ ਵਾਈਫ ਨੂੰ। 6:30 ਵਜੇ ਅਸੀਂ ਲੈ ਕੇ ਆਏ ਅਤੇ ਉਹ ਕਹਿੰਦੇ ਜੀ ਇਹਨਾਂ ਦੀ ਨਾ ਡਿਲੀਵਰੀ ਸਾਨੂੰ ਐਮਰਜੈਂਸੀ ਕਰਨੀ ਪੈਣੀ ਹੈ, ਇਹਨਾਂ ਨੂੰ ਪਾਣੀ ਵਗੈਰਾ ਪੈ ਰਿਹਾ। ਅਸੀਂ ਕਿਹਾ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉੱਦਾਂ ਕਰ ਦਿਓ। ਉਹ ਕਹਿੰਦੇ ਬੱਚਾ ਨਹੀਂ ਬਚ ਸਕਦਾ, ਲੇਡੀਜ਼ ਇਕੱਲੀ ਬਚ ਜਾਏਗੀ। ਆਪਾਂ ਕਹਿੰਦੇ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਅੱਛਾ ਲੱਗਦਾ ਤੁਸੀਂ ਕਰੋ, ਤੁਸੀਂ ਸੀਨੀਅਰ ਹੈਗੇ। ਕਹਿੰਦੇ ਠੀਕ ਹੈ। 6:30 ਤੋਂ ਲੈ ਕੇ 9 ਵਜੇ ਤੱਕ ਸਾਨੂੰ ਮਾੜਾ ਜਿਹਾ ਦੇਖ ਕੇ ਬਾਹਰ ਚਲੇ ਗਏ। ਅਸੀਂ ਦੁਬਾਰਾ ਬੁਲਾਈਏ ਕਿ ਦਰਦ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ, ਇਹਦਾ ਹੱਲ ਕਰੋ। ਕਹਿੰਦੇ ਤੁਹਾਨੂੰ ਕੀ ਪਤਾ, ਸਾਨੂੰ ਪਤਾ, ਤੁਹਾਨੂੰ ਪਤਾ ਅਸੀਂ ਦਿਹਾੜੀ 20-20 ਡਿਲੀਵਰੀਆਂ ਕਰਦੇ, ਦਰਦ ਇੱਦਾਂ ਹੀ ਹੋਣੀ ਜਿੱਦਾਂ ਹੈਗੀ, ਜਿੱਥੇ ਬੈੱਡ 'ਤੇ ਪਈ ਨਾ ਉਹੀ ਬੈੱਡ 'ਤੇ ਡਿਲੀਵਰੀ ਦੇਣੀ ਇਹਨੇ। ਫਿਰ ਹਾਰ ਕੇ 9:30 ਵਜੇ ਕੁੜੀ ਨੂੰ ਘਬਰਾਹਟ ਬਹੁਤ ਜ਼ਿਆਦਾ ਹੋਣ ਲੱਗ ਪਈ। ਸਾਨੂੰ ਕਹਿੰਦੇ ਸਟਿਚਰ 'ਤੇ ਪਾ ਕੇ ਨਾ ਮਾੜਾ ਸੈਰ ਕਰਾ ਲਓ। ਅਸੀਂ ਸਟਿਚਰ ਪਾ ਕੇ ਸੈਰ ਕਰਾਉਣ ਲੱਗ ਪਏ। ਇਹ 10 ਦੀਆਂ 10 ਜਨਾਨੀਆਂ ਰੋਟੀ ਖਾਣ ਵੜ ਗਈਆਂ। ਸੈਰ ਕਰਾਉਣ ਦੇ ਦੌਰਾਨ ਇਹ ਡਾਕਟਰ ਹੀ ਸੀਗੇ ਸਾਰੇ ਲੇਡੀ, ਵੀਡੀਓਜ਼ ਵੀ ਹੈਗੀ ਉਹਨਾਂ ਦੀ ਸਾਡੀ ਨਾਲ ਜਿਹੜੀ ਬਦਤਮੀਜ਼ੀ ਕੀਤੀ ਉਹਨਾਂ ਨੇ।
ਕੌਣ ਸੀ ਉਹ 10 ਜਨਾਨੀ?
ਅਤੇ ਜੋ
ਤੇ ਇਹ ਇੱਕ ਉਹਨਾਂ ਨੇ ਸਾਡੀ ਐਮਐਸ ਨਾਲ ਗੱਲ ਹੋਈ ਇਸ ਬਾਰੇ, ਉਹ ਕਹਿ ਰਹੇ ਕਿ ਇਹ ਆਪਣੇ ਪੇਸ਼ੈਂਟ ਨੂੰ ਬਾਹਰ ਸੈਰ ਕਰਾਉਣ ਲੈ ਗਏ।
ਉਹਨਾਂ ਨੇ ਕਿਹਾ ਸੀ ਡਾਕਟਰ ਸਾਹਿਬ ਘਬਰਾਹਟ ਬਹੁਤ ਹੋ ਰਹੀ ਸੀ ਨਾ, ਔਰ ਵੀਲ ਚੇਅਰ 'ਤੇ, ਉਹ ਕਹਿੰਦੇ ਇਹਨਾਂ ਨੂੰ ਸੈਰ ਕਰਾਓ, ਘਬਰਾਹਟ ਹੋ ਰਹੀ ਹੈ।
ਸਟ੍ਰੈਚਰ ਤੇ ਲੈ ਕੇ ਸੀਗੇ ਸੈਰ?
ਆਪਾਂ ਲੈ ਗਏ, ਸੈਰ ਦੇ ਦੌਰਾਨ ਹੀ ਬੱਚਾ ਗਿਰ ਗਿਆ ਥੱਲੇ। ਜਦੋਂ ਬੱਚਾ ਗਿਰ ਗਿਆ ਸਾਰੇ ਚਿਲਾਏ। ਅਸੀਂ ਉਹਨਾਂ ਨੂੰ ਬੁਲਾਉਣ ਗਏ ਕਿ ਮੈਡਮ ਬੱਚਾ ਗਿਰ ਗਿਆ, ਆਓ ਬਾਹਰ। ਕਹਿੰਦੇ ਚੁੱਪ ਕਰੋ, ਅਸੀਂ ਰੋਟੀ ਖਾ ਕੇ ਆਉਂਦੇ ਹਾਂ। ਉਹਨਾਂ ਨੇ ਕੀ ਕੀਤਾ, ਇੱਕ ਆਂਟੀ ਨੂੰ ਭੇਜਤਾ, ਸਵੀਪਰ ਆਂਟੀ ਨੂੰ। ਆਂਟੀ ਬੱਚਾ ਇੱਦਾਂ ਚੱਕ ਕੇ ਲਿਆ ਰਹੀ ਸੀ, ਅਸੀਂ ਆਪਣੇ ਕੋਲੋਂ ਡੋਂਗਾ ਲੱਭ ਲੁੱਭ ਕੇ ਦਿੱਤਾ ਅਤੇ ਬੱਚਾ ਉਹ 'ਚ ਪਾ ਕੇ ਲੈ ਕੇ ਗਏ। ਉੱਤੋਂ ਸਾਨੂੰ ਧਮਕੀ ਦੇ ਰਹੇ ਕਿ ਪੁਲਿਸ ਆ ਰਹੀ 4 ਨੰਬਰ ਤੁਹਾਨੂੰ।
ਬੱਚਾ ਆਪਣੇ ਵੀ ਡਿਲੀਵਰ
ਗਿਰ ਗਿਆ। ਸਾਡੇ ਕੋਲ ਵੀਡੀਓ ਹੈਗੀ, ਚੁੰਨੀਆਂ ਪਾ ਕੇ ਅਸੀਂ ਡਿਲੀਵਰੀ ਹੋਈ ਆ।
ਜਿਹੜੇ ਬਾਹਰ ਬੈਠੇ ਸੀ ਨਾ ਸਟਾਫ, ਉਹਨਾਂ ਨੇ ਬੱਚਾ ਕੀਤਾ।
ਜਿਹੜੇ ਪਬਲਿਕ ਬੈਠੀ ਸੀ, ਉਹਨਾਂ ਸਾਹਮਣੇ ਡਿਲੀਵਰੀ, ਉਹਨਾਂ ਨੇ ਜਸਟ ਸਾਡੀ ਹੈਲਪ ਕੀਤੀ ਆ।
ਸ਼ਿਕਾਇਤ ਕੀਤੀ ਇਸ ਮਾਮਲੇ ਦੀ?
ਕਿਸੇ ਨੂੰ ਨਹੀਂ ਕੀਤੀ ਸਰ ਹਾਲੇ ਫਿਲਹਾਲ। ਸਾਨੂੰ ਆਪਣੇ ਬੱਚੇ ਦੀ ਪਈ ਹੋਈ ਆ, ਅਸੀਂ ਸ਼ਿਕਾਇਤ ਕਿਹਨੂੰ ਕਰੀਏ? ਪਰ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੀ ਗੱਲ ਸੁਣੀ ਹੈ।
ਬੱਚਾ ਸਹੀ ਹੈ, ਕਿਵੇਂ ਹੈ ਹਾਲਤ?
ਬੱਚਾ ਤੇ ਹਾਲੇ ਹਾਲਤ ਨਾਜ਼ੁਕ ਹੈਗੀ ਹੈ, ਇੱਥੇ ਦੇਖ ਕੇ ਪੂਰੀ ਨਹੀਂ ਹੋ ਰਹੀ। ਹੁਣ ਅਸੀਂ ਐਮਐਲਏ ਸਾਹਿਬ ਰਮਨ ਅਰੋੜਾ ਜੀ ਨੇ ਰਿਕੁਐਸਟ ਕੀਤੀ ਹੈ, ਉਹਨਾਂ ਨੇ ਸਾਡਾ ਪਿੰਮਸ ਹਸਪੀਟਲ ਫੋਨ ਕੀਤਾ ਕਿ ਉੱਥੇ ਬੱਚੇ ਨੂੰ ਦਾਖਲ ਕਰਾਇਆ ਜਾਵੇ। ਰਮਨ ਅਰੋੜਾ ਜੀ ਨੇ ਸਾਰਾ ਕੰਮ ਕੀਤਾ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਦੇ ਹੋ ਇਸ ਬਾਰੇ ਜਾਂ ਕਿਸੇ ਨੂੰ ਕੰਪਲੇਂਟ
ਸਰ, ਆਪਾਂ ਕੰਪਲੇਂਟ ਕਰਕੇ ਫਾਇਦਾ ਹੀ ਨਹੀਂ। ਤੁਹਾਨੂੰ ਪਤਾ ਆਪਣੇ Punjab ਦਾ ਕੀ ਹਾਲ ਹੈ, ਕਈ ਕੰਪਲੇਂਟਾਂ ਪੈਂਡਿੰਗ ਪਈਆਂ, ਸਾਡੀ ਸੁਣੀ ਨਹੀਂ ਜਾਣੀ ਗਰੀਬ ਬੰਦੇ ਦੀ। ਤੁਹਾਡੇ ਸਾਹਮਣੇ ਰਾਤ ਦੇ ਧੱਕੇ ਖਾ ਰਹੇ ਆ, ਟਾਈਮ ਆ ਗਿਆ, ਸਵੇਰ ਦੀ ਚਾਹ ਪਾਣੀ ਰੋਟੀ ਨਹੀਂ ਖਾਧਾ, ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲ।
ਸਾਡਾ ਇੰਨਾ ਪਿਆਰ ਹੈ। ਉਹ ਤਾਂ ਫਿਰ ਘਰ ਵਾਲੀ ਗੱਲ ਹੈਗੀ ਨਾ ਰੋਜ਼।
ਤੇ ਪਬਲਿਕ ਵਿੱਚ ਸਾਡੀ ਘਰ ਆਣੀ ਥੋੜਾ ਜਿਹਾ ਨਾ ਪਬਲਿਕ ਨੂੰ ਵੀ ਕਰੋ, ਜਿੱਦਾਂ ਪ੍ਰੀ ਮੈਚੁਰ ਡਿਲੀਵਰੀ ਹੈ, ਸਾਰ ਡਾਕਟਰ ਸਾਹਿਬ ਨੇ ਸਰ ਨੇ ਦੱਸ
ਹੋਰ ਵੀ ਬੜੀਆਂ ਲੜਾਈ ਝਗੜੇ ਹੁੰਦੇ ਆ, ਸਾਡੇ ਪਰਿਵਾਰ ਆ ਨਾ।
ਹਾਂਜੀ।
ਦਿਆ ਕਰੋ ਕਿ ਜਦੋਂ ਅਸੀਂ
ਰੋਜ਼ ਮੰਜਿਆਂ ਦੇ ਉੱਤੇ ਪੇਸ਼ੈਂਟ ਬੈਠੇ ਹੁੰਦੇ, ਬੋਲ ਬੋਲ ਥੱਕ ਜਾਈਦਾ, ਪਰ ਇਹ ਜਿਹੜਾ ਮਾਮਲਾ ਹੈ, ਰਾਤ ਨੂੰ ਹੀ ਮੇਰੇ ਜ਼ਿਹਨ ਦੇ ਵਿੱਚ ਆ ਗਿਆ ਸੀਗਾ ਤੇ ਸਪੈਸ਼ਲੀ ਮੈਂ ਆਰਐਮਓ ਡਾਕਟਰ ਮੋਇਨ ਖਾਨ ਨੂੰ ਉਸੇ ਵੇਲੇ ਉੱਥੇ ਭੇਜਿਆ ਤੇ ਸਾਰੀ ਹੀ ਗੱਲਬਾਤ ਜਿਹੜੀ ਸੀ ਉਹ ਆਪਣੇ ਜ਼ਿਹਨ ਦੇ ਵਿੱਚ ਲਿਆਂਦੀ। ਜਿਹੜਾ ਪੇਸ਼ੈਂਟ ਜਿਸ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਜੋਤੀ ਵਾਈਫ ਆਫ ਰਾਹੁਲ, ਇਹ 6 ਮਹੀਨੇ ਦੀ ਪ੍ਰੈਗਨੈਂਸੀ ਸੀ, ਹਾਈ ਰਿਸਕ ਪ੍ਰੈਗਨੈਂਸੀ ਸੀ। ਅਨਫੋਰਚੂਨੇਟਲੀ ਇਹ ਜਦੋਂ ਪੇਸ਼ੈਂਟ ਇੱਥੇ ਹਸਪੀਟਲ ਰਿਪੋਰਟ ਕੀਤੀ, ਇਹ ਪ੍ਰੋਸੈਸ ਆਫ ਇਹ ਜਿਹੜੀ ਸੀ ਡਾਇਲੇਟੇਸ਼ਨ ਸ਼ੁਰੂ ਹੋ ਗਈ ਸੀ, ਪ੍ਰੋਸੈਸ ਸਟਾਰਟ ਸੀ, ਮਤਲਬ ਸੀ ਕਿ 6 ਮਹੀਨੇ ਤੇ ਹੀ ਬੱਚੇ ਨੇ ਜਿਹੜਾ ਹੈ ਜਨਮ ਲੈਣਾ ਸੀ, ਜਿਹੜਾ ਕਿ ਬਹੁਤ ਡੇਂਜਰਸ ਸੀਗਾ। ਉਸ ਨੂੰ ਜ਼ਿਹਨ 'ਚ ਰੱਖਦੇ ਹੋਏ ਸਪੈਸ਼ਲਿਸਟ ਡਾਕਟਰ ਸਾਹਿਬਾਨ ਨੇ ਕਹਿ ਦਿੱਤਾ ਸੀ ਕਿ ਜੇ ਇਸ ਦੀ ਡਿਲੀਵਰੀ ਉਸ ਫੈਸਿਲਿਟੀ ਤੇ ਹੋਣੀ ਚਾਹੀਦੀ ਹੈ ਜਿੱਥੇ 6 ਮਹੀਨੇ ਦਾ ਬੱਚਾ ਹੀ ਜਿਹੜਾ ਹੈ ਉਹਨੂੰ ਆਪਾਂ ਸਾਂਭਣ ਲਈ ਹੋਈਏ। ਇਸ ਕਰਕੇ ਉਸ ਪੇਸ਼ੈਂਟ ਨੂੰ ਵੀ ਸਟ੍ਰਿਕਟ ਬੈੱਡ ਰੈਸਟ ਦਾ ਕਹਿ ਦਿੱਤਾ ਗਿਆ ਸੀ ਕਿ ਇੱਥੋਂ ਬੈੱਡ ਤੋਂ ਹਿੱਲੇ ਨਾ, ਤੇ ਕਿਉਂਕਿ ਉਹ ਪੇਸ਼ੈਂਟ ਸੀ, ਉਹ ਕਿਤੇ ਲਿਜਾਣ ਦੀ ਉਹ ਦੇ ਚਾਹਵਾਨ ਨਹੀਂ ਸੀਗੇ ਕਿ ਹਾਇਰ ਸੈਂਟਰ ਤੇ, ਜਿਹੜਾ ਕਿ ਵੈਸੇ ਵੀ ਮੁਸ਼ਕਲ ਸੀ ਜਾਣਾ ਲਿਜਾਣ ਦੀ। ਉਹਨਾਂ ਨੂੰ ਕਿਹਾ ਸੀ ਕਿ ਬਿਲਕੁਲ ਆਪਣੇ ਬੈੱਡ ਦੇ ਉੱਤੇ ਹੀ ਰਹਿਣਾ ਹੈ, ਪਰ ਉਹ ਸਮਹਾਉ ਉਹਦੇ ਨਾਲ ਕੋਈ ਪੇਸ਼ੈਂਟ ਦੇ ਆਏ ਤੇ ਉਹ ਰਾਤ ਨੂੰ ਉਹਨਾਂ ਖਾਣਾ ਖਾ ਕੇ ਉਹ ਬਾਹਰ ਨਿਕਲ ਗਏ, ਜਿਸ ਕਰਕੇ ਇਹ ਸਾਰੀ ਸਮੱਸਿਆ ਹੋਈ ਸੀ। ਪਰ ਜਦੋਂ ਵੀ ਸਾਡਾ ਸਟਾਫ ਸੀ, ਡਾਕਟਰ ਸਾਹਿਬਾਨ ਡਿਊਟੀ ਤੇ ਸੀ, ਸਟਾਫ ਡਿਊਟੀ ਤੇ ਸੀ, ਜਦੋਂ ਵੀ ਉਹਨਾਂ ਦੇ ਜ਼ਿਹਨ 'ਚ ਆ ਗਏ, ਬੱਚੇ ਨੂੰ ਅੰਦਰ ਨਿੱਕੂ ਦੇ ਵਿੱਚ ਲੈ ਗਏ ਸੀਗੇ ਤੇ ਲੇਡੀਜ਼ ਨੂੰ ਅੰਦਰ ਲੈ ਕੇ ਸਾਰਾ ਜਿਹੜਾ ਹੀ ਮਾਮਲਾ ਉਹ ਦੇਖ ਲਿਆ ਸੀਗਾ। ਕੋਈ ਇੱਦਾਂ ਦੀ ਆਪਾਂ ਇਹ ਜਿਹੜੀ ਸੀਗੀ ਉਹ ਇਹਦੇ ਵਿੱਚ ਹੋਣ ਨਹੀਂ ਦਿੱਤਾ ਸੀਗਾ।
ਕੁਤਾਹੀ ਨਹੀਂ ਹੋਣ ਦਿੱਤੀ ਸੀ। ਰਾਤ ਦੇ ਰਾਤ ਹੀ ਸਾਰਾ ਜਿਹੜਾ ਸੀ ਮਾਮਲਾ ਦੇਖ ਲਿਆ ਸੀ ਅਤੇ ਉਹਦੀ ਰਿਪੋਰਟ ਵੀ ਜਿਹੜੀ ਹੈ ਉਸੇ ਵੇਲੇ ਰਾਤ ਨੂੰ ਡਾਕਟਰ ਦੀ ਡਿਊਟੀ ਵੀ ਲਗਾ ਦਿੱਤੀ ਸੀ ਕਿ ਇਹਨੂੰ ਸਾਰੇ ਮਾਮਲੇ ਨੂੰ ਇਹਨੂੰ ਧਿਆਨ ਦੇ ਵਿੱਚ ਕਰਕੇ ਅੱਗੇ ਤੋਂ ਕੋਈ ਇਹੋ ਜਿਹੀ ਨਾ ਘਟਨਾ ਹੋਵੇ, ਇਹੋ ਜਿਹੀ ਨਾ ਸੁਖਾਵੀਂ, ਉਹਦਾ ਧਿਆਨ ਰੱਖਿਆ ਜਾਵੇਗਾ।
ਪਰ ਜਿਹੜੀ ਵੀਡੀਓ ਉਹਨਾਂ ਨੇ ਪ੍ਰੋਵਾਈਡ ਕਰਾਈ, ਵੀਡੀਓ 'ਚ ਵੀ ਦੇਖ ਸਕਦੇ ਹੋ ਕਿ ਇੱਥੇ ਜ਼ਮੀਨ ਤੇ ਲਟਾ ਕੇ ਉਸ ਲੇਡੀ ਦਾ ਉਸ ਨੂੰ।
ਦੇਖੋ, ਜਦੋਂ ਕੋਈ ਐਮਰਜੈਂਸੀ ਹੋ ਜਾਂਦੀ ਹੈ, ਜਿੱਦਾਂ ਕੋਈ ਵਾਰ ਲਾਈਕ ਕੰਡੀਸ਼ਨ ਹੋ ਜਾਏ, ਉਸ ਵੇਲੇ ਜਿਹੜੇ ਪੂਰੇ ਪ੍ਰੋਟੋਕਾਲਸ ਨਹੀਂ ਦੇਖੇ ਜਾਂਦੇ ਹੈ। ਇਹ ਵੀ ਇੱਕ ਉਹੋ ਜਿਹੀ ਕੰਡੀਸ਼ਨ ਹੋ ਗਈ ਕਿ ਜਿਹੜੀ ਆਊਟ ਆਫ ਦੀ ਵੇ ਹੋ ਗਈ। ਜਿੱਦਾਂ ਨਾਰਮਲ ਡਿਲੀਵਰੀ ਜੇ ਹੋਣੀ ਹੈ, ਸਟਾਫ ਨੇ ਲਿਜਾਣੀ ਹੈ, ਲੇਬਰ ਰੂਮ 'ਚ ਹੋ ਜਾਣਾ, ਪਰ ਜਦੋਂ ਇੱਦਾਂ ਦੀ ਕੋਈ ਕੰਡੀਸ਼ਨ ਆ ਜਾਂਦੀ ਹੈ, ਉਹਦੇ ਵਿੱਚ ਸਾਰੇ ਪ੍ਰੋਟੋਕਾਲ ਜਿਹੜੇ ਆ ਨਹੀਂ ਫੋਲੋ ਹੁੰਦੇ। ਸਭ ਨਾਲੋਂ ਪਹਿਲਾਂ ਇਹ ਦੇਖਣਾ ਹੁੰਦਾ ਕਿ ਲੇਡੀਜ਼ ਜਿਹੜੀ ਆ ਉਹ ਠੀਕ ਰਹੇ, ਕਿਉਂਕਿ ਬੱਚੇ ਦਾ ਤਾਂ ਪਤਾ ਹੀ ਹੈ ਕਿ ਉਹ ਬਹੁਤ ਪ੍ਰੀ ਮੈਚੁਰ ਹੈ, that child will not make up to the ਮਤਲਬ। ਅਤੇ ਇਸ ਕਰਕੇ ਉਹਨਾਂ ਨੇ ਜੋ ਉਸ ਵੇਲੇ ਕੀਤਾ, ਬਾਕੀ SMO ਸਾਹਿਬ ਜਿਹੜੇ ਆ ਉਹਦੀ ਡਿਊਟੀ ਲੱਗੀ, ਆਪਾਂ ਪੂਰੀ ਰਿਪੋਰਟ ਤਿਆਰ ਕਰਕੇ ਜਿਹੜੀ ਆ ਉਹ ਕਰਨੀ ਹੈਗੀ।
ਮੰਨਦੇ ਹੋ ਕਿ ਸਟਾਫ ਦੀ ਜਿਹੜਾ ਉਹਨਾਂ ਵੱਲੋਂ ਆਰੋਪ ਲਗਾਇਆ ਕਿ ਸਟਾਫ ਦੀ ਇਹਦੇ ਵਿੱਚ ਕੋਈ ਨੈਗਲੀਜੈਂਸੀ ਨਜ਼ਰ ਆ?
ਦੇਖੋ, ਜਦ ਸਟਾਫ ਨੇ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਜਿਹੜੀ ਲੇਡੀਜ਼ ਹੈ ਉਹ ਬੈੱਡ 'ਤੇ ਰਵੇ, ਉਹਨੂੰ ਨਹੀਂ ਉੱਥੋਂ ਹਿੱਲਣਾ ਹੈ, ਅਤੇ ਫਿਰ ਥੋੜ੍ਹੀ ਜਿਹੀ ਵਿੱਚ ਉਹਨਾਂ ਦੀ ਨਾ ਜਿਹੜੀ ਹੈਗੀ ਆਪਣਾ ਉਹਦੇ ਘਰ ਵਾਲੇ ਜਿਹੜੇ ਨਾਲ ਉਹਨੂੰ ਲੈ ਗਏ ਆ, ਉਹਨਾਂ ਦੀ ਕੁਤਾਹੀ ਬਹੁਤ ਜ਼ਿਆਦਾ ਬਣ ਜਾਂਦੀ, ਕਿਉਂਕਿ ਜਦੋਂ ਸਟਾਫ ਨੇ ਚੈੱਕ ਕਰ ਲਿਆ ਕਿ ਇਹ already in process of labour ਹੈ, ਇਹਨੂੰ ਆਪਾਂ ਨੂੰ ਹਾਇਰ ਸੈਂਟਰ ਦੇ ਉੱਤੇ ਜੇ ਇਹ ਮੰਨਣ ਤਾਂ ਜਾਇਆ ਜਾ ਸਕਦਾ ਹੈ, ਜਿੱਥੇ ਜਾਓ chances are very low, ਪਰ ਫਿਰ ਵੀ 6 ਮਹੀਨੇ ਦਾ ਬੱਚਾ ਕਿਤੇ ਇਨਕਿਊਬੇਟਰਾਂ ਦੇ ਵਿੱਚ ਪਾ ਕੇ ਜਿੱਥੇ ਕੋਈ ਹਾਈ ਸੈਂਟਰ 'ਤੇ, ਪਰ ਉਹ ਲੇਬਰ 'ਚ ਉਸ ਪੇਸ਼ੈਂਟ ਨੂੰ ਇੱਦਾਂ ਬਾਹਰ ਨਹੀਂ ਲੈ ਕੇ ਜਾਣਾ ਚਾਹੀਦਾ ਸੀ ਜਿਹੜਾ ਕਿ ਉਹਨਾਂ ਦੇ ਘਰ ਵਾਲੇ ਲੈ ਗਏ। ਹੁਣ ਜਦੋਂ ਕੋਈ ਇੱਦਾਂ ਦੀ ਕੰਡੀਸ਼ਨ ਹੋ ਹੀ ਗਈ ਹੈ ਤਾਂ ਫਿਰ ਉਸ ਵੇਲੇ ਸਟਾਫ ਜਿਹੜਾ ਸੀਗਾ ਮੇਰੇ ਫੋਨ 'ਤੇ, ਕਿਉਂਕਿ ਮੈਨੂੰ ਉਸੇ ਵੇਲੇ ਫੋਨ ਆ ਗਿਆ ਸੀਗਾ ਅਤੇ ਮੈਂ ਸਾਰੇ ਸਟਾਫ ਦੇ ਇਨ ਟੱਚ ਸੀ। ਡਾਕਟਰ ਗੁਰਮੀਤ ਡਿਊਟੀ 'ਤੇ ਸੀ, ਸਾਡੀ ਸਟਾਫ ਨਰਸ ਸੀ, ਅਤੇ ਕਿਉਂਕਿ ਰੈਗੂਲਰ ਲੜਕੀਆਂ ਉੱਥੇ ਜਿਹੜੀਆਂ ਡਿਊਟੀ ਕਰਦੀਆਂ ਐਕਸਪੀਰੀਅੰਸ ਹੋ ਜਾਂਦੀਆਂ, ਸਾਡੇ ਨਾਲ ਵੀ ਜ਼ਿਆਦਾ ਐਕਸਪੀਰੀਅੰਸ ਹੋ ਜਾਂਦੀਆਂ, ਕਿਉਂਕਿ ਲੇਬਰ ਦੇ ਵਿੱਚ ਉਹ ਡੇਲੀ ਡੀਲ ਕਰਦੀਆਂ, ਠੀਕ ਹੈ। ਅਤੇ ਇਹ ਜਦੋਂ ਇਹੋ ਕੰਡੀਸ਼ਨ ਸੀ, ਉਹਨਾਂ ਨੇ ਬੜੇ ਮੌਕੇ ਦੇ ਉੱਤੇ ਉਹਨੂੰ ਚੰਗੀ ਤਰ੍ਹਾਂ ਸੰਭਾਲਣ ਦੀ ਕੋਸ਼ਿਸ਼ ਕੀਤੀ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.